ਸਤਿ ਸ਼੍ਰੀ ਅਕਾਲ, ਨਮਸਤੇ ਤੇ ਸਲਾਮ ਆਦਾਬ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਮੈਂ ਅਜ ਤੁਹਾਡੇ ਨਾਲ ਰੂਬਰੂ ਹੋ ਰਿਹਾ ਹਾਂ ਪੰਜਾਬੀ ਵਿਰਸਾ ਚੈਨਲ ਤੇ। ਤਾਂ ਅੱਜ ਇੱਕ ਕਵਿਤਾ ਲੈ ਕੇ ਆਇਆ, ਜੇਹੜੀ ਕਿ ਜਸਵਿੰਦਰ ਸਿੰਘ ਜੀ ਨੇ ਲਿਖੀ। ਇਹਨਾਂ ਨੇ ਇੱਕ ਦੋ ਦਿਨ ਪਹਿਲਾਂ ਵੀ ਭੇਜੀ ਸੀ ਕਵਿਤਾ, ਤਾਂ ਇਹ ਵੀ ਅੱਜ ਵਾਲੀ ਕਵਿਤਾ ਹੈ ਜੀ, ਭਾਗ ਦੂਜਾ। ਤਾਂ ਇਹ ਤੁਸੀਂ ਕਵਿਤਾ ਨੂੰ ਸੁਣਨਾ, ਵੇਖਣਾ, ਤਾਂ ਜ਼ਰੂਰ ਕਮੈਂਟ ਕਰਨੇ, ਤਾਂ ਸਾਡੇ ਫੇਸਬੁੱਕ ਚੈਨਲ ਤੇ ਪੇਜ ਨੂੰ ਫੋਲੋ ਕਰਨਾ। ਅਗਰ ਤੁਸੀਂ ਪੰਜਾਬੀ ਵਿਰਸਾ ਚੈਨਲ ਸਬਸਕ੍ਰਾਈਬ ਨਹੀਂ ਕੀਤੀ ਤਾਂ ਸਬਸਕ੍ਰਾਈਬ ਕਰਨਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਲਓ ਜੀ, ਸੁਣੋ ਜੀ ਜਸਵਿੰਦਰ ਸਿੰਘ ਜੀ ਦੀ ਕਵਿਤਾ।
ਸਾਰੇ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਜਸਵਿੰਦਰ ਸਿੰਘ ਜੱਸ ਅਮਰਕੋਟੀ ਤੇ ਆਪ ਜੀ ਦੇ ਸਾਹਮਣੇ ਪੰਜਾਬੀ ਵਿਰਸਾ ਚੈਨਲ ਦੇ ਮਾਧਿਅਮ ਦੇ ਰਾਹੀਂ ਹਾਜ਼ਰ ਹੋ ਰਿਹਾ। ਤੇ ਅੱਜ ਦੀ ਮੇਰੀ ਰਚਨਾ ਆ, ਜਿਹਦਾ ਸਿਰਲੇਖ ਹੈ ਧੁੰਦੂਕਾਰਾ। ਇਹ 1947 ਦੀ ਵੰਡ ਨੂੰ ਲੈ ਕੇ ਲਿਖੀ ਗਈ ਹੈ। ਤੇ ਆਓ ਸਰਵਣ ਕਰਦੇ ਹਾਂ ਜੀ। ਸਾਡੇ ਜੰਮਣ ਤੋਂ ਵੀ ਪਹਿਲਾਂ ਸਾਡੇ ਵੱਡੇ ਵਡੇਰਿਆਂ ਨੇ ਰਲ ਕੇ ਖੂਨ ਦੀ ਹੋਲੀ ਖੇਡੀ ਪੁਰਖੇ ਤੇਰੇ ਮੇਰਿਆਂ ਨੇ। ਸਾਡੇ ਜੰਮਣ ਤੋਂ ਵੀ ਪਹਿਲਾਂ ਸਾਡੇ ਵੱਡੇ ਵਡੇਰਿਆਂ ਨੇ ਰਲ ਕੇ ਖੂਨ ਦੀ ਹੋਲੀ ਖੇਡੀ ਪੁਰਖੇ ਤੇਰੇ ਮੇਰਿਆਂ ਨੇ। ਘੁੱਟ ਘੁੱਟ ਜੱਫੀਆਂ ਪਾਈਏ ਤਾਂ ਵੀ ਅੰਦਰੋਂ ਕਸਕ ਨਾ ਜਾਂਦੀ ਹੈ। ਔਖੇ ਹੋ ਗਏ ਕੰਡੇ ਚੁਗਣੇ ਬੀਜੇ ਜਿਹੜੇ ਜਠੇਰਿਆਂ ਨੇ। ਘੁੱਟ ਘੁੱਟ ਜੱਫੀਆਂ ਪਾਈਏ ਤਾਂ ਵੀ ਅੰਦਰੋਂ ਕਸਕ ਨਾ ਜਾਂਦੀ ਹੈ। ਔਖੇ ਹੋ ਗਏ ਕੰਡੇ ਚੁਗਣੇ ਬੀਜੇ ਜਿਹੜੇ ਜਠੇਰਿਆਂ ਨੇ। ਧਰਤੀ ਵੰਡ ਲਈ, ਪਾਣੀ ਵੰਡੇ, ਮਸਜਿਦ ਮੰਦਰ ਵੰਡੇ ਗਏ।
ਖੂਨੀ ਵੰਡ ਦਾ ਦਰਦ ਹੰਢਾਇਆ ਜੋਗੀ ਨਾਥ ਦੇ ਡੇਰਿਆਂ ਨੇ। ਧਰਤੀ ਵੰਡ ਲਈ ਪਾਣੀ ਵੰਡੇ, ਮਸਜਿਦ ਮੰਦਰ ਵੰਡੇ ਗਏ। ਖੂਨੀ ਵੰਡ ਦਾ ਦਰਦ ਹੰਢਾਇਆ ਜੋਗੀ ਨਾਥ ਦੇ ਡੇਰਿਆਂ ਨੇ। ਉੱਠ ਗਵਾਂਢੋਂ ਟੁਰ ਗਏ ਸੱਜਣ ਬਣ ਕੇ ਗੰਢਾਂ ਦਰਦ ਦੀਆਂ। ਹੁਣ ਕਦ ਮਿਲਣਾ ਗਲ ਲੱਗ ਪੁੱਛਿਆ ਕੰਧਾਂ ਤਾਈਂ ਬਨੇਰਿਆਂ ਨੇ। ਉੱਠ ਗਵਾਂਢੋਂ ਟੁਰ ਗਏ ਸੱਜਣ ਬਣ ਕੇ ਗੰਢਾਂ ਦਰਦ ਦੀਆਂ। ਹੁਣ ਕਦ ਮਿਲਣਾ ਗਲ ਲੱਗ ਪੁੱਛਿਆ ਕੰਧਾਂ ਤਾਈਂ ਬਨੇਰਿਆਂ ਨੇ। ਇਸ ਰਾਵੀ ਦੇ ਦੋਵੇਂ ਪਾਸੇ ਰਤ ਦੇ ਛੱਪੜ ਲੱਗੇ ਸੀ। ਮੱਛੀਆਂ ਵਾਂਗ ਮਨੁੱਖੀ ਲੋਥਾਂ ਢੋਈਆਂ ਬਹੁਤ ਮਛੇਰਿਆਂ ਨੇ। ਇਸ ਰਾਵੀ ਦੇ ਦੋਵੇਂ ਪਾਸੇ ਰਤ ਦੇ ਛੱਪੜ ਲੱਗੇ ਸੀ। ਮੱਛੀਆਂ ਵਾਂਗ ਮਨੁੱਖੀ ਲੋਥਾਂ ਢੋਈਆਂ ਬਹੁਤ ਮਛੇਰਿਆਂ ਨੇ। ਸਿਆਹ ਘਟਾਵਾਂ ਛਾਈਆਂ ਇੱਥੇ ਧੁੰਦੂਕਾਰਾ ਪੱਸਰਿਆ। ਬੁਝ ਗਏ ਦੀਵੇ ਸਾਂਝ ਦੇ ਅੰਦਰੋਂ ਮਾਰੀ ਫੂਕ ਹਨੇਰਿਆਂ ਨੇ। ਸਿਆਹ ਘਟਾਵਾਂ ਛਾਈਆਂ ਇੱਥੇ ਧੁੰਦੂਕਾਰਾ ਪੱਸਰਿਆ। ਬੁਝ ਗਏ ਦੀਵੇ ਸਾਂਝ ਦੇ ਅੰਦਰੋਂ ਮਾਰੀ ਫੂਕ ਹਨੇਰਿਆਂ ਨੇ। ਜਿਉਂ ਜਿਉਂ ਉੱਠ ਕੇ ਠੰਡੀਆਂ ਹੋਈਆਂ ਪੀੜਾਂ ਇਹ ਪ੍ਰਸੂਤ ਦੀਆਂ। ਰਾਤ ਦੀ ਕੁੱਖ ਚੋਂ ਪੈਦਾ ਹੋਣਾ ਜੱਸਿਆ ਨਵੇਂ ਸਵੇਰਿਆਂ ਨੇ। ਜਿਉਂ ਜਿਉਂ ਉੱਠ ਕੇ ਠੰਡੀਆਂ ਹੋਈਆਂ ਪੀੜਾਂ ਇਹ ਪ੍ਰਸੂਤ ਦੀਆਂ। ਰਾਤ ਦੀ ਕੁੱਖ ਚੋਂ ਪੈਦਾ ਹੋਣਾ ਜੱਸਿਆ ਨਵੇਂ ਸਵੇਰਿਆਂ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।